ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਆਏ ਆ ਜੀ ਖੇਤ ਦੇ ਵਿੱਚ ਤੇ ਇੱਧਰ ਕਣਕ ਖੜੀ ਆ, ਇੱਧਰ ਕਣਕ ਵੱਢੀ ਗਈ ਆ ਤੇ ਅੱਜ ਆਪਾਂ ਵਿਖਾਉਣ ਆਏ ਆ ਇੱਥੇ ਇੱਕ ਜ਼ਿਮੀਂਦਾਰ ਦਾ ਹਿੱਲ ਗਿਆ ਦਿਮਾਗ, ਖਰਾਬ ਹੋ ਗਿਆ ਉਸ ਬੰਦੇ ਦਾ, ਉਹਦਾ ਦਿਮਾਗ ਖਰਾਬ ਹੋ ਗਿਆ ਤੇ ਉਹ ਤੁਹਾਨੂੰ ਵਿਖਾਉਣ ਆਏ ਆ ਤੇ ਪੁੱਛਦੇ ਆ ਵੀ ਕੀ ਗੱਲ ਵੀ ਤੈਨੂੰ ਕਿਹਨੇ ਪਰਮਿਸ਼ਨ ਦੇਤੀ ਵੀ ਹੱਲੇ ਕਣਕਾਂ ਖੜੀਆਂ, ਤੂੜੀਆਂ ਬਣਨ ਵਾਲੀਆਂ ਪਈਆਂ, ਰੁਪਈਏ 'ਚ ਵੀਹ ਪੈਸੇ ਕਣਕ ਵੱਢੀ ਗਈ, ਅੱਸੀ ਪੈਸੇ ਕਣਕ ਖੜੀ ਹੈ। ਤੇ ਉਹ ਪਤੰਦਰ ਨੇ ਕੀ ਕੀਤਾ? ਉਹ ਪਤੰਦਰ ਨੇ ਇਧਰਲੇ ਬੰਨੇ ਲਾ ਬੈਠਾ ਜੀ ਝੋਨਾ। ਆਹ ਦੇਖੋ, ਆਹ ਲਾਈ ਫਿਰਦਾ ਜੀ ਝੋਨਾ। ਕਣਕ ਖੜੀ ਆ, ਤੂੜੀਆਂ ਬਣਨ ਵਾਲੀਆਂ ਜਾਂ ਤੂੜੀ ਬਣੀ ਜਾਂਦੀ ਆ ਇਧਰਲੇ ਬੰਨੇ ਟਾਵੀਂ ਟਾਵੀਂ, ਤੇ ਇਹ ਪਤੰਦਰ ਝੋਨਾ ਲਾਈ ਬੈਠਾ। ਸੋਲਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਝੋਨਾ ਲਾਈ ਬੈਠਾ ਜੀ। ਤੇ ਹਾਲਾਂਕਿ ਸਰਕਾਰ ਕਹਿੰਦੀ ਆ ਵੀ ਪੱਚੀ ਜੂਨ ਵੀਹ ਤੋਂ ਬਾਅਦ ਲਾਉਣਾ ਹੈ ਝੋਨਾ, ਵੀਹ ਜੂਨ ਤੋਂ। ਇਹ ਪਤੰਦਰ ਪਹਿਲੋਂ ਲਾਈ ਬੈਠਾ। ਆਜੋ ਫਿਰ ਉਹਦੇ ਨਾਲ ਕਰਦੇ ਆ। ਉਹ ਖੜਾ ਜੀ ਮੋਟਰ ਤੇ, ਪਤਾ ਨਹੀਂ ਕੀ ਪੰਗੇ ਜੇ ਲਈ ਜਾਂਦਾ ਉੱਥੇ। ਆ ਮਾੜਾ ਜ਼ੂਮ ਕਰਕੇ ਵਿਖਾ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਉਸ ਜ਼ਿਮੀਂਦਾਰ ਕੋਲ ਜਿਹਨੇ ਝੋਨਾ ਲਾਇਆ ਹੋਇਆ ਤੇ ਉਹਦੇ ਨਾਲ ਕਰਦੇ ਆ ਗੱਲ। ਆਜੋ ਵੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਠੀਕ ਹੈ ਜੀ, ਹੋਰ ਠੀਕ ਹੋ?
ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ ਜੀ। ਤੇ ਕੀ ਕਰੀ ਜਾਂਦੇ ਹੋ?
ਆਇਓ। ਅੱਛਾ, ਇਹ ਬਾਈ ਪੱਖੀ ਲਾਉਣੀ ਸੀ ਮੋਟਰ ਦੀ, ਮਾੜੀ ਗਰਮ ਹੁੰਦੀ ਸੀ ਮੋਟਰ।
ਅੱਛਾ, ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਪਲੇਟਾਂ ਪਲੂਟਾਂ ਚੰਗੀਆਂ ਲਾਈਆਂ।
ਪਲੇਟਾਂ ਤਾਂ ਫਿਰ ਐਵੇਂ ਹੀ ਹੈ ਬਾਈ, ਹੁਣ ਫਸਲ ਪਾਲਣੀ ਏ, ਜਿਹੜਾ ਸਰਕਾਰ ਨੇ ਜੁਗਾੜ ਦਿੱਤਾ ਉਹਦਾ ਲਾਉਣਾ ਹੀ ਹੈ ਫਿਰ।
ਠੀਕ ਹੈ ਜੀ, ਇਹ ਤਾਂ ਹੈ ਫਿਰ।
ਹੈਂ
ਤੇ ਤੁਸੀਂ ਐ ਦੱਸੋ ਬਾਈ ਯਾਰ, ਲੋਕਾਂ ਹਜੇ ਕਣਕਾਂ ਵੱਢੀਆਂ ਨਹੀਂ ਤੇ ਤੂੜੀਆਂ ਵੀ ਵਟਾਵੀਆਂ ਟੱਲੀਆਂ ਬਣੀ ਜਾਂਦੀਆਂ ਤੇ ਤੁਸੀਂ ਝੋਨਾ ਲਾਈ ਬੈਠੇ, ਕੀ ਚੱਕਰ ਏ?
ਝੋਨਾ ਤਾਂ ਬਾਈ ਐਵੇਂ ਹੈ ਵੀ ਜਦੋਂ ਇਹ ਹੁਣ ਜਿੰਨਾ ਪਹਿਲਾਂ ਲੱਗ ਜਾਏਗਾ, ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਵੱਢਿਆ ਜਾਏਗਾ।
ਪਹਿਲਾਂ ਤਾਂ ਆਪਣੇ ਸੋਰੀ ਇੱਕ ਗੱਲ ਦੱਸੋ, ਤੁਹਾਡਾ ਨਾਮ ਦੱਸੋ ਕੀ ਹੈ ਜੀ?
ਨਾਮ ਮੇਰਾ ਵਿਕਰਮ ਕੰਬੋਜ ਹੈ ਬਾਈ।
ਮੇਰੇ ਗੱਲ ਸੁਣ ਵਿਕਰਮ ਜੀ, ਇਹ ਤੁਸੀਂ ਝੋਨਾ ਮੰਨ ਲਓ ਵੀ ਕਿਹਨੂੰ ਪੁੱਛ ਕੇ ਲਾ ਲਿਆ ਇੱਥੇ, ਕੀ ਗੱਲ ਏ?
ਝੋਨਾ ਬਾਈ ਇਹ ਪੁੱਛਣਾ ਕਿਹਨੂੰ ਸੀਗਾ, ਇਹਦਾ ਹੁਣ ਮਾਲਕ ਦੀ ਮਰਜ਼ੀ, ਇਹ ਲਾ ਲਿਆ ਲਾ ਲਿਆ।
ਨਹੀਂ, ਮਾਲਕ ਉੱਪਰ ਲਾ ਕੇ ਤੁਹਾ ਮਾਲਕ ਤੁਸੀਂ, ਤੁਹਾਡੀ ਮਰਜ਼ੀ ਏ, ਮਾਲਕ ਦੋ ਹੁੰਦੇ ਆ।
ਕੋ ਤਾਂ ਉੱਪਰਲੇ ਦੀ ਮਰਜ਼ੀ ਹੁੰਦੀ ਹੈ, ਉਹ ਤੇ ਬਿਨਾਂ ਪੱਤਾ ਵੀ ਨਹੀਂ ਹਿਲਦਾ। ਕੋ ਮਰਜ਼ੀ ਸਾਡੀ ਵੀ ਇਹ, ਪੈਸੇ ਭਰੇ ਨੇ ਹੁਣ।
ਨਹੀਂ, ਇਹ ਏਰੀਆ ਕਿਹੜਾ ਵਾ ਜਿੱਥੇ ਤੁਸੀਂ ਇਹ ਝੋਨਾ ਲਾਈ ਬੈਠੇ ਹੋ, ਉਹ ਦੱਸੋ ਸਾਨੂੰ।
ਏਰੀਆ ਬਾਈ ਇਹ ਘੱਗਰ ਨਦੀ ਆ, ਨਦੀ ਦੇ ਅੰਦਰ ਅੰਦਰ ਦਾ ਏਰੀਆ ਹੈ, ਬੰਨਾਂ ਦੇ ਅੰਦਰ ਅੰਦਰ ਲੱਗਦਾ ਝੋਨਾ।
ਅੱਛਾ, ਘੱਗ ਲੋ ਜੀ, ਅਸੀਂ ਹੈਗੇ ਆ ਜੀ ਘੱਗਰ ਦਰਿਆ 'ਚ। ਘੱਗਰ ਦਰਿਆ ਹੈਗਾ ਜੀ ਸਾਡੇ ਏਰੀਏ ਦਾ Rania ਦੇ ਨਾਲ ਓਟੂ ਹੈਡ, ਜਿੱਥੋਂ ਮੇਨ ਇਹ ਚੱਲਦੀ ਹੈ ਤੇ ਪਿੱਛੋਂ ਸਰਦੂਲਗੜ੍ਹ ਵਾਇਆ ਹੋ ਕੇ ਆਪਣੇ ਏਰੀਏ 'ਚ ਆਉਂਦਾ। ਤੇ ਇੱਥੇ ਅੱਛਾ, ਐਸ ਠੀਕ
ਤੇ ਲਸਣ ਸੀਗਾ ਜੀ ਆਪਣੇ ਆ ਪੰਜ ਕਿੱਲੇ ਆਹ ਪੈਲੀ 'ਚ ਲਸਣ ਸੀਗਾ, ਲਸਣ ਪੱਟ ਕੇ ਤੇ ਇੱਥੇ ਝੋਨਾ ਲਾਤਾ ਹੁਣ।
ਠੀਕ ਹੈ, ਠੀਕ ਹੈ ਜੀ। ਇੱਥੇ ਪਹਿਲਾਂ ਲਸਣ ਸੀਗਾ ਤੇ ਇਹ ਫਿਰ ਮੰਨ ਲਓ ਵੀ ਜਿਹੜੀ ਆ ਤੁਸੀਂ ਹੁਣ ਅੱਜ ਸੋਲਾਂ ਤਰੀਕ ਹੋ ਗਈ ਚੌਥੇ ਮਹੀਨੇ ਦੀ, ਤੇ ਗਵਰਨਮੈਂਟ ਵੱਲੋਂ ਆਪਾਂ ਨੂੰ ਕੀ ਹਦਾਇਤ ਹੁੰਦੀ ਆ ਵੀ ਝੋਨਾ?
ਹਾਂਜੀ, ਹਾਂਜੀ। ਨਹੀਂ, ਗੌਰਮੈਂਟ ਦੀ ਕੋਈ ਰੋਕ ਨਹੀਂ ਹੁੰਦੀ ਜੀ, ਭਾਵੇਂ ਸਰਦੀਆਂ 'ਚ ਲਾਈ ਜਾਓ, ਭਾਵੇਂ ਗਰਮੀਆਂ 'ਚ ਲਾਈ ਜਾਓ, ਅੰਦਰ ਫਸਲ ਦੀ ਕੋਈ ਰੋਕ ਟੋਕ ਨਹੀਂ ਹੁੰਦੀ।
ਨਹੀਂ ਨਹੀਂ, ਇੱਕ ਹੁੰਦਾ ਨਾ ਵੀ ਨਹੀਂ ਰੋਕ ਟੋਕ ਐਵੇਂ ਆ ਵੀ ਮੰਨ ਲਓ ਵੀ ਫਲੱਡ ਫਲੂਡ ਆ ਜਾਂਦਾ, ਉਦੋਂ ਆਪਣੀ ਮੰਨ ਲਓ ਫਸਲ ਮਰ ਜਾਂਦੀ ਆ, ਉਹਦੇ ਮੁਤਾਬਕ ਵੀ ਅਗਲੇ ਕਹਿੰਦੇ ਵੀ ਤੁਸੀਂ ਚੌਥੇ ਮਹੀਨੇ ਲਾ ਸਕਦੇ ਵੀ ਆਪਦੀ ਇੱਕ ਫਸਲ ਚੱਕ ਲਓ ਤੇ ਦੂਜੀ ਦਾ ਨੁਕਸਾਨ ਜੇ ਹੋ ਜਾਂਦਾ।
ਹਾਂਜੀ ਹਾਂਜੀ। ਹਾਂ, ਬਸ ਚੌਥੇ ਮਹੀਨੇ ਲਾ ਸਕਦੇ ਆ ਜੀ। ਹਾਂ ਹਾਂਜੀ ਹਾਂਜੀ। ਕਿਉਂ ਦੂਜੀ ਫਸਲ ਤਾਂ ਜੀ ਆਪਦੇ ਰਿਸਕ ਤੇ ਆ, ਜੇ ਲਾਵਾਂਗੇ ਉੱਤੋਂ ਪੱਕੀ ਪਕਾਈ ਤੇ ਵੀ ਪਾਣੀ ਆ ਜਾਂਦਾ ਕਈ ਵਾਰ, ਤਾਂ ਉਹਦਾ ਗੌਰਮੈਂਟ ਨੂੰ ਲਾਮਾ ਨਹੀਂਗਾ ਸਾਡਾ।
ਠੀਕ ਹੈ ਜੀ। ਹਾਂ, ਉਹਦਾ ਲਾਮਾ ਨਹੀਂਗਾ, ਤਾਂ ਕਰਕੇ ਮੰਨ ਲਓ ਵੀ ਤੁਹਾਨੂੰ ਉਹਨਾਂ ਨੇ ਕਿਹਾ ਵੀ ਪਹਿਲਾਂ ਤੁਸੀਂ ਲਾ ਕੇ ਆਪਦਾ ਪਹਿਲਾਂ ਵੀ ਹੜ੍ਹ ਆਉਣ ਤੋਂ ਪਹਿਲਾਂ ਪਹਿਲਾਂ।
ਹਾਂ ਹਾਂ, ਪਹਿਲਾਂ ਹੜ੍ਹ ਆਉਣ ਤੋਂ ਪਹਿਲਾਂ ਪਹਿਲਾਂ ਚੱਕਿਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹ ਫਿਰ ਲਗਭਗ ਚਾਂਸ ਬਣ ਜਾਂਦੇ ਆ ਵੀ ਫਸਲ ਬਰਬਾਦ ਹੁੰਦੇ ਕਿ ਬਚ ਜਾਂਦਾ ਕਿ ਕੀ?
ਅਕਸਰ ਹੋ ਜਾਂਦਾ ਜੀ ਐਵੇਂ, ਜਿੱਦਣ ਜ਼ਿਆਦਾ ਪਾਣੀ ਆ ਜੇ ਤਾਂ ਰੁੜ ਵੀ ਜਾਂਦੀ ਹੈ।
ਮੰਨ ਲਓ ਵੀ ਬਰਸਾਤਾਂ ਤੇ। ਹਾਂ,
ਹਾਂ, ਇਹ ਤਾਂ ਬਰਸਾਤਾਂ ਤੇ ਡਿਪੈਂਡ ਹੈ ਜੀ, ਪਿੱਛੇ ਬਰਸਾਤ ਜ਼ਿਆਦਾ ਪੈ ਗਈ ਤਾਂ ਕਈਆਂ ਵਾਰੀ ਪੱਕੀਆਂ ਪਕਾਈਆਂ ਵੀ ਰੁੜ ਜਾਂਦੀਆਂ, ਤੇ ਜੇ ਹੋਈ ਕਿਸਮਤ ਹੈ ਤਾਂ ਵੱਢੀ ਜਾਂਦੀ ਹੈ ਜਿੰਨੀ।
ਠੀਕ ਹੈ, ਠੀਕ ਹੈ ਜੀ। ਤੇ ਇਹ ਪੈਲੀਆਂ ਜਿਹੜੀਆਂ ਮੰਨ ਲਓ ਵੀ ਆ ਨਾਲੀ ਦਾ ਰਕਬਾ ਆ ਗਿਆ ਜਿਹੜਾ, ਇਹਦੇ 'ਚ ਫਿਰ ਝਾੜ ਝੂੜ ਕੀ ਰਹਿ ਜਾਂਦਾ ਵੀ ਕਣਕ ਦਾ ਤੇ ਬਾਹਰ ਨਾਲੋਂ ਵੀ ਚੰਗੀ ਆ?
ਹਾਂਜੀ। ਝਾੜ ਤੇ ਐਵੇਂ ਹੈ ਜੀ, ਬਾਹਰ ਨਾਲੋਂ ਚੰਗੀ ਆ, ਠੰਡੀਆਂ ਜ਼ਮੀਨਾਂ ਨੇ ਤੇ ਪਾਣੀ ਇਹਨੂੰ ਬੋਰ ਦਾ ਤੇ ਲਾਇਆ ਨਹੀਂ, ਇੱਥੋਂ ਚੱਕ ਕੇ ਦਰਿਆ ਦਾ ਪਾਣੀ ਲੱਗੀ ਜਾਣਾ
ਠੀਕ ਹੈ ਜੀ। ਠੰਡੀਆਂ ਜ਼ਮੀਨਾਂ ਨੇ। ਠੀਕ। ਲਓ ਜੀ, ਪਾਣੀ ਮਾੜਾ ਜਿਹਾ ਵਿਖਾ ਦਿਓ। ਆ ਜੀ ਘੱਗਰ ਚੱਲਣ ਡਈ ਆ ਤੇ ਪਾਣੀ ਚੱਲਣ ਡਿਆ, ਇੱਥੋਂ ਚੱਕ ਕੇ ਹੀ ਪਾਣੀ ਲੱਗ ਜਾਂਦਾ ਅੰਦਰ ਨੂੰ।
ਆ। ਵੀਹ ਫੁੱਟ ਤੇ ਪਾਣੀ ਆ, ਆਪਾਂ ਕੋਈ ਧਰਤੀ ਦਾ ਪਾਣੀ ਨਹੀਂ ਖਰਾਬ ਕਰਨਾ, ਕੋਈ ਬਿਜਲੀ ਨਹੀਂ ਖਰਾਬ ਕਰਨੀ, ਇੱਥੋਂ ਚੱਕੀ ਆਉਣਾ, ਲਾਈ ਆਉਣਾ।
ਤੇ ਠੀਕ ਹੈ ਜੀ, ਇੱਥੋਂ ਹੀ ਚੱਕੀ ਜਾਣਾ ਤੇ ਲਾਈ ਜਾਣਾ।
ਹਾਂਜੀ
ਤੇ ਬਾਈ ਨੇ ਲਾ ਰੱਖਿਆ ਜੀ ਸੋਲਰ ਸਿਸਟਮ, ਇੱਥੇ ਲਗਭਗ ਸਾਰਿਆਂ ਦਾ ਸੋਲਰ ਸਿਸਟਮ ਹੀ ਚੱਲਦਾ ਹੋਣਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਫਿਰ ਸੋਲਰ ਸਿਸਟਮ ਮੰਨ ਲਓ ਵੀ ਕਿੰਨਾ ਚਿਰ ਕਾਢ ਕੱਢ ਦਿੰਦਾ?
ਇਹ ਵੀਰੇ ਸਵੇਰੇ ਨੌ ਵਜੇ ਇਹਨੇ ਚੱਲ ਪੈਣਾ ਆਪੇ ਹੀ, ਸ਼ਾਮਾਂ ਨੂੰ ਪੰਜ, ਸਾਢੇ ਚਾਰ, ਪੰਜ ਵਜੇ ਤੱਕ ਇਹਨੇ ਆਪੇ ਚੱਲੀ ਜਾਣਾ, ਕੋਈ ਦਿੱਕਤ ਨਹੀਂ ਆਉਂਦੀ, ਆਪੇ ਬੰਦ ਹੋ ਜਾਣਾ, ਇਹਨੇ ਆਪੇ ਚੱਲ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਸਹੀ ਹੈ ਜੀ।
ਜਿਵੇਂ ਜਿਵੇਂ ਹੁਣ ਅੱਗੇ ਗਰਮੀਆਂ ਹੋਣੀਆਂ, ਇਹਨੇ ਆਪੇ ਚੱਲੀ ਜਾਣਾ ਵਧੀਆ, ਅੱਠ ਵਜੇ ਚੱਲ ਪਿਆ ਕਰਨਾ।
ਠੀਕ ਹੈ ਜੀ। ਤੇ ਇਹ ਫਿਰ ਆਪਾਂ ਮੈਨੂੰ ਐ ਦੱਸੋ ਵੀ ਇਹ ਵੈਰਾਈਟੀ ਆਪਾਂ ਹੁਣ ਕਿਹੜੀ ਲਾਈ ਹੈ ਝੋਨੇ ਦੀ?
ਵੈਰਾਈਟੀ ਬਾਈ ਜਿਹੜੀ ਬਾਹਰ ਲਾਈ ਦੀ ਸੋਲਾਂ ਬਾਨਵੇਂ ਵੈਰਾਈਟੀ ਆਪਾਂ ਲਾਈ ਏ।
ਅੱਛਾ, ਸੋਲਾਂ ਬਾਨਵੇਂ ਲਾਈ ਆ।
ਹਾਂ, ਪੰਦਰਾਂ ਸੌ ਨੌ ਦੀ ਵੈਰਾਈਟੀ ਹੈ ਜਿਹੜੀ।
ਠੀਕ ਹੈ, ਠੀਕ ਹੈ ਜੀ।
ਇਹਨੂੰ ਅੱਜ ਤੀਜਾ ਦਿਨ ਹੋਇਆ ਲਾਏ ਨੂੰ, ਤੇ ਵੇ ਬੂਟਾ ਵੀ ਖੜਾ ਹੋ ਗਿਆ।
ਲੋ ਜੀ, ਤੀਸਰਾ ਦਿਨ ਹੋਇਆ ਤੇ ਬੂਟਾ ਇੱਕ ਵੀ ਨਹੀਂ ਮੱਚਿਆ ਤੇ ਬੂਟਾ ਵਧੀਆ ਹਰਿਆਈ ਮਾਰਨ ਡਿਆ। ਤੇ
ਆਹ ਕੱਲ ਲਾ ਕੇ ਹਟੇ ਆ ਅਸੀਂ, ਆਹ ਅਗਲੇ ਦੋ ਖੱਤੇ ਕੱਲ ਲਾਏ ਆ, ਤੇ ਇਹਨੂੰ ਹਲੇ ਦੂਸਰਾ ਦਿਨ ਹੋਇਆ, ਉਹਨੂੰ ਤੀਸਰਾ ਦਿਨ ਹੋ ਗਿਆ ਪਰਲੇ ਕਿਆਰੇ ਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਕੀ ਲਵਾਈ ਲੂਈ ਕੀ ਆ ਹੁਣ ਜਿਹੜੀ ਮੰਨ ਲਓ ਵੀ ਅੱਜ ਦੀ ਇੱਥੇ?
ਹੁਣ ਇੱਥੇ ਸਮਝੋ ਵੀ ਅਠਾਈ ਸੌ ਰੁਪਏ ਲਵਾਈ ਚੱਲੀ ਜਾਂਦੀ ਏ।
ਅਠਾਈ ਸੌ ਰੁਪਏ ਲਵਾਈ ਵੀ, ਮੰਨ ਲਓ ਵੀ ਚਾਰ ਖਰਚਾ ਪਾ ਕੇ ਤਿੰਨ ਹਜ਼ਾਰ ਦੇ ਘਰਾਂ ਚ।
ਹਾਂ, ਅਠਾਈ ਸੌ ਰੁਪਏ ਦੇ ਆਪਾਂ ਲਵਾਇਆ। ਹਾਂ, ਤਿੰਨ ਹਜ਼ਾਰ ਰੁਪਏ ਉਹ ਆਪਦੇ ਮੋਟਰਸਾਈਕਲ ਤੇ ਆਉਂਦੇ ਸੀ, ਸੌ ਰੁਪਏ ਤੇਲ ਦਾ ਪਾ ਕੇ ਉਹਨਾਂ ਦਾ, ਤੇ ਤਿੰਨ ਹਜ਼ਾਰ ਰੁਪਏ ਪੈਂਦਾ ਸੀ ਆਪਾਂ ਨੂੰ।
ਸਹੀ ਹੈ ਜੀ। ਤੇ ਜਿਹੜਾ ਅੱਜ ਦਾ ਝੋਨਾ ਲੱਗਿਆ ਹੋਇਆ, ਮੰਨ ਲਓ ਵੀ ਅੱਜ ਸੋਲਾਂ ਤਰੀਕ ਹੋ ਗਈ, ਤੇ ਇਹ ਵੱਢਿਆ ਕਦੋਂ ਤੱਕ ਜਾਊਗਾ?
ਆਪੇ ਆਉਂਦੇ ਸੀ, ਆਪੇ ਚੱਲ ਜਾਂਦੇ ਸੀ ਲਾ ਕੇ ਆਪ। ਇਹ ਸਮਝੋ ਜੀ ਆਪਣੇ ਜੁਲਾਈ ਦੇ ਵਿੱਚ ਪਹਿਲੇ ਹਫ਼ਤੇ ਤੱਕ ਵੱਢਿਆ ਜਾਣਾ ਹੈ।
ਜੁਲਾਈ ਚ ਵੱਢਿਆ ਜਾਊਗਾ?
ਹਾਂ, ਜੁਲਾਈ ਦੇ ਪਹਿਲੇ ਹਫ਼ਤੇ ਤੱਕ, ਸੱਤ ਅੱਠ ਤਰੀਕ ਤੱਕ ਵੱਢਿਆ ਜਾਣਾ ਹੈ।
ਠੀਕ ਹੈ, ਠੀਕ ਹੈ ਜੀ।
ਉਹ ਇਹ ਨੱਬੇ ਦਿਨਾਂ ਦੇ ਵਿੱਚ ਤਿਆਰ ਹੋ ਜਾਣਾ ਪੱਕ ਕੇ।
ਨੱਬੇ ਦਿਨਾਂ 'ਚ ਤਿਆਰ ਹੋ ਜਾਊਗਾ।
ਹਾਂ,
ਇਹ ਫਿਰ ਪਨੀਰੀ ਪਨੂਰੀ ਮੰਨ ਲਓ ਵੀ ਤੁਸੀਂ ਕਦੋਂ ਕੁ ਬੀਜਤੀ ਫਿਰ ਇਹਦੀ ਸੋਲਾਂ ਬਾਨਵੇਂ ਦੀ?
ਇਹ ਪਨੀਰੀ ਸਮਝ ਲਓ ਵੀ ਪੱਚੀ ਕੁ ਦਿਨ ਹੋ ਗਏ ਸੀ ਬੀਜੀ ਨੂੰ, ਪੱਚੀ ਕੁ ਦਿਨ ਪਹਿਲਾਂ ਬੀਜਤੀ ਸੀ ਪਨੀਰੀ, ਪੱਠਿਆਂ ਵਾਲਾ ਥਾਂ ਰਗੜ ਕੇ ਤੇ ਉੱਥੇ ਪਨੀਰੀ ਗੱਡਤੀ ਸੀ।
ਅੱਛਾ ਜੀ। ਠੀਕ ਹੈ, ਠੀਕ ਠੀਕ ਹੈ ਵੀ,
ਕਿਉਂ ਤਿਆਰੀਆਂ ਤਾਂ ਪਹਿਲੋਂ ਕਰਨੀਆਂ ਪੈਂਦੀਆਂ ਵੀ ਝੋਨਾ ਆ ਗਿਆ ਹੁਣ, ਲਸਣ ਤੋਂ ਬਾਅਦ ਫਿਰ ਜਿਵੇਂ ਜਿਵੇਂ ਖੇਤ ਖਾਲੀ ਹੁੰਦੇ ਜਾਂਦੇ ਆ।
ਸਹੀ ਹੈ ਜੀ।
ਹੁਣ ਆ ਬਾਈ ਨੇ ਪਰਸੋਂ ਕਣਕ ਵੱਢੀ ਆ, ਕੱਲ ਤੂੜੀ ਬਣਾ ਕੇ ਅੱਜ ਅੱਧਾ ਖੇਤ ਭਰਤਾ, ਅੱਧਾ ਅੱਜ ਬਣਾਤਾ ਤੂੜੀ ਤੇ ਕੱਲ ਨੂੰ ਭਰ ਦੇਣਾ ਇਹਨੇ, ਪਰਸੋਂ ਨੂੰ ਉੱਥੇ ਝੋਨਾ ਲੱਗ ਜਾਣਾ।
ਠੀਕ, ਅੱਛਾ ਜੀ। ਲੈ ਜੀ ਵਿਖਾਓ ਜੀ, ਆ ਬਾਈ ਇੱਧਰ ਤੂੜੀ ਬਣਾਉਣ ਡਿਆ ਵਾ।
ਉਹ ਇੱਥੇ ਕੰਮ ਚੱਲਦਾ ਨਾਲ ਦੇ ਨਾਲ, ਜਿੰਨਾ ਤੁਰਤ ਫੁਰਤ ਕਰ ਲਿਆ ਓਨੀ ਛੇਤੀ ਲੱਗ ਜੂਗਾ।
ਇਹ ਫਿਰ ਆਪਣੇ ਵਿੱਕੀ ਬਾਈ, ਜਿਹੜਾ ਵੀ ਇਹ ਸਾਰਾ ਏਰੀਆ ਨਾਲੀ ਦੇ ਵਿੱਚ ਪੈਲੀ ਜਿੰਨੀ ਵੀ ਆਉਂਦੀ ਆ, ਇਹ ਸਾਰੀ ਚ ਫਿਰ ਮੰਨ ਲਓ ਗੇਤਾ ਹੀ ਝੋਨਾ ਲੱਗ ਜਾਂਦਾ ਹੈਗਾ?
ਤੇ ਹਾਂਜੀ, ਹਾਂ, ਸਾਰੀ ਜਗ੍ਹਾ ਤਾਂ ਝੋਨਾ ਲੱਗ ਜਾਂਦਾ, ਕਈ ਹੁਣ ਸਬਜ਼ੀਆਂ ਲਾਉਣਗੇ ਅੱਗੇ।
ਠੀਕ
ਹੁਣ ਮੈਂ ਤੁਹਾਨੂੰ ਦਿਖਾਊਂਗਾ ਥੋੜਾ ਅੱਗੇ ਖੇਤ ਆ, ਉੱਥੇ ਭਿੰਡੀ ਲੱਗੀ ਹੋਈ ਸੱਤ ਅੱਠ ਕਿੱਲੇ।
ਠੀਕ ਹੈ ਜੀ।
ਉਹ ਜ਼ਮੀਂਦਾਰ ਜ਼ਿਆਦਾ ਸਬਜ਼ੀ ਤੇ ਕੰਮ ਕਰਦਾ, ਝੋਨਾ ਘੱਟ ਲਾਉਂਦੇ ਆ।
ਠੀਕ ਹੈ, ਠੀਕ ਹੈ ਜੀ।
ਤੇ ਉਹਨੇ ਹੁਣ ਲਸਣ ਪੱਟਿਆ, ਲਸਣ ਪੱਟ ਕੇ ਉੱਤੇ ਭਿੰਡੀ ਲਾਤੀ, ਭਿੰਡੀ ਦੇ ਵਿੱਚ ਉਹ ਉੱਤੇ ਹੋਰ ਬਦਲਵੀਂ ਸਬਜ਼ੀ ਲਾ ਦੂਗਾ।
ਸਹੀ ਹੈ ਜੀ। ਠੀਕ ਹੈ। ਤੇ ਇਹ ਜਿੰਨਾ ਮੰਨ ਲਓ ਵੀ ਇਹਦੇ ਚ ਗੰਦਾ ਪਾਣੀ ਆ ਆਪਣੇ ਇਹਦੇ ਨਾਲੀ ਦੇ ਵਿੱਚ, ਤੇ ਇਹ ਨੁਕਸਾਨ ਨੁਕਸੂਨ ਨਹੀਂ ਕਰਦਾ?
ਹਾਂਜੀ, ਨਹੀਂ ਇਹਦਾ ਜੀ ਅੰਮ੍ਰਿਤ ਵਰਗਾ ਸਮਝੋ ਵੀ ਇਹ ਦਰਿਆ ਦਾ ਪਾਣੀ ਦਾ ਗੰਦਾ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਗੰਦਾ ਆਪਣੇ ਵਰਗੇ ਲੋਕਾਂ ਨੇ ਕਰਤਾ, ਉਹ ਖੇਤਾਂ ਵਾਸਤੇ ਚੰਗਾ ਹੀ ਇਹ ਪਾਣੀ ਹੈ।
ਹੂੰ, ਕਰਤਾ ਹੈਗਾ। ਹਾਂਜੀ ਹਾਂਜੀ, ਖੇਤਾਂ ਵਾਸਤੇ ਚੰਗਾ ਹੀ ਹੈ।
ਹਾਂ
ਇਹ ਸਾਰਾ ਝੋਨਾ ਫਿਰ ਇੱਥੋਂ ਚੱਕ ਕੇ ਪਾਣੀ ਤੇ।
ਹਾਂ, ਇੱਥੋਂ ਚੱਕ ਕੇ ਪਾਣੀ ਲੱਗੀ ਜਾਣਾ ਤੇ ਦੂਜੇ ਫਲੱਡ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਫਸਲ ਪੱਕੀ ਜਾਣੀ ਹੈ।
ਸਹੀ ਹੈ ਜੀ, ਫਸਲ ਪੱਕ ਜਾਣੀ ਹੈ।
ਤੇ ਆਪਾਂ ਝੋਨਾ ਇੱਕ ਹੀ ਲਾਉਣਾ, ਦੂਜੇ ਦੀ ਖੇਚਲਾ ਹੀ ਨਹੀਂ ਕਰਨੀ, ਕਿਉਂ ਦੂਜੀ ਵਾਰੀ ਪਤਾ ਵੀ ਫਲੱਡ ਤੇ ਆਉਣਾ ਹੀ ਆਉਣਾ।
ਅੱਛਾ, ਠੀਕ ਹੈ। ਫਿਰ ਆਪਾਂ ਮੰਨ ਲਓ ਵੀ ਸੋਲਾਂ ਪੰਨੇ ਵੱਢ ਕੇ ਇੱਥੇ ਵਾਹਣ ਦੇ ਵਿੱਚ ਕੀ ਲਾਉਣਾ ਇਸੇ ਦੇ?
ਇੱਥੇ ਮੱਕਾ ਬੀਜਾਂਗੇ ਜੀ ਅਚਾਰ ਵਾਲਾ।
ਅਚਾਰ ਵਾਲਾ ਮੱਕਾ।
ਹਾਂ, ਉਹਦਾ ਐਵੇਂ ਆ ਵੀ ਜੇ ਪਹਿਲੋਂ ਪਾਣੀ ਆ ਗਿਆ ਤਾਂ ਕੱਚਾ ਵੱਢਿਆ ਜਾਊਗਾ, ਖਰਾਬ ਨਹੀਂ ਹੁੰਦੀ ਫਸਲ, ਖਰਾਬ ਹੋਣ ਤੋਂ ਬਚੀ ਰਹਿੰਦੀ।
ਸਹੀ ਹੈ ਜੀ। ਠੀਕ ਹੈ ਜੀ, ਸਹੀ ਹੈ। ਠੀਕ ਹੈ ਜੀ।
ਜੇ ਹੁਣ ਝੋਨਾ ਅੱਧਾ ਪੱਕ ਗਿਆ, ਉੱਤੋਂ ਪਾਣੀ ਆ ਗਿਆ ਤੇ ਉਹਨੂੰ ਨਾ ਤੇ ਆਪਾਂ ਵੱਢ ਸਕਦੇ ਤੇ ਉਹ ਰੁੜ ਜਾਣਾ ਪਾਣੀ ਦੇ ਵਿੱਚ ਹੀ।
ਤੇ ਠੀਕ ਹੈ ਜੀ। ਇਹ ਐਂ ਦੱਸੋ, ਇਹ ਜਿਹੜੀਆਂ ਮੰਨ ਲਓ ਵੀ ਇਹ ਇਹਦੇ ਚ ਦਰਿਆ 'ਚ ਪੈਲੀਆਂ ਵਾ, ਇਹ ਰਜਿਸਟਰੀ ਹੈਗੀ ਸਾਰੀਆਂ?
ਹਾਂਜੀ ਹਾਂਜੀ, ਇਹਦੇ ਵਿੱਚ ਨਾ ਅੰਦਰ ਸਮਝ ਲਓ ਵੀ ਇੱਕ ਕਿੱਲੇ ਤੋਂ ਅੱਠ ਕੁ ਕਨਾਲਾਂ, ਸੱਤ ਕੁ ਕਨਾਲਾਂ ਦੀ ਹੈ ਇਹ ਧਾਰ।
ਅੱਛਾ ਜੀ।
ਉਹ ਤੋਂ ਬਾਅਦ ਜਿਹੜੀ ਹੈ ਰਜਿਸਟਰੀ ਦੀਆਂ ਜ਼ਮੀਨਾਂ ਨੇ, ਸਾਰੀਆਂ ਜ਼ਮੀਨਾਂ ਰਜਿਸਟਰੀ ਵਾਲੀਆਂ ਨੇ ਅੰਦਰ ਦੋਨਾਂ ਸਾਈਡ ਤੇ।
ਠੀਕ ਹੈ ਜੀ। ਠੀਕ ਹੈ ਜੀ, ਦੋਨੋਂ ਸਾਈਡ ਦਾ।
ਹਾਂ, ਬੰਨ ਦੇ ਅੰਦਰ ਕਿਸੇ ਬੰਨੇ ਦੋ ਕਿੱਲੇ, ਕਿਸੇ ਬੰਨੇ ਪੌਣੇ ਦੋ ਕਿੱਲੇ, ਤੇ ਉਹ ਰਜਿਸਟਰੀ ਦੀਆਂ ਜ਼ਮੀਨਾਂ ਨੇ।
ਠੀਕ ਹੈ ਜੀ। ਤੇ ਫਿਰ ਗਵਰਨਮੈਂਟ ਵੱਲੋਂ ਮੰਨ ਲਓ ਵੀ ਕੋਈ ਬਿਜਲੀ ਦੀ ਸੁਵਿਧਾ ਸੁਵਿਧਾ ਕੋਈ ਦਿੱਤੀ ਹੋਈ ਕਿ
ਇਹਦਾ ਨਹੀਂ ਅੰਦਰ ਕਨੈਕਸ਼ਨ, ਬਿਜਲੀ ਕਨੈਕਸ਼ਨ ਨਹੀਂ ਮਿਲਦਾ ਜੀ, ਲਾਊਡ ਨਹੀਂ ਹੁੰਦਾ।
ਬਸ ਸੋਲਰ ਸੋਲਰ ਮਿਲ ਸਕਦਾ ਹੈ?
ਹਾਂ, ਅੰਦਰ ਸਾਰਿਆਂ ਨੂੰ ਸੋਲਰ ਮਿਲਦੇ ਆ, ਕਨੈਕਸ਼ਨ ਅੰਦਰ ਦੀ ਜ਼ਮੀਨ ਤੇ ਨਹੀਂ ਮਿਲਦਾ।
ਫਿਰ ਲੋੜ ਵੀ ਨਹੀਂ, ਧਾਰ 'ਚ ਪਾਣੀ ਰਹਿੰਦਾ ਵਾ ਤੇ ਸੋਲਰ ਨਾਲ ਚੱਕਿਆ ਜਾ ਸਕਦਾ।
ਹਾਂ, ਸੋਲਰ ਨਾਲ ਚੱਕਿਆ ਜਾ ਸਕਦਾ।
ਵਧੀਆ, ਸਹੀ ਹੈ, ਸਹੀ ਹੈ।
ਹੁਣ ਕਈਆਂ ਨੇ ਹੁਣ ਆਪਦੇ ਪੱਖੇ ਲਾ ਰੱਖਿਆ ਜਿਨ੍ਹਾਂ ਕੋਲ ਸੋਲਰ ਦਾ ਨਹੀਂ ਸਿਸਟਮ ਬਣਿਆ। ਆਹ ਹੁਣ ਅੱਗੇ ਮੇਰੇ ਗੁਆਂਢੀ ਨੇ ਪੱਖਾ ਲਾ ਰੱਖਿਆ ਪੀਟਰ ਵਾਲਾ ਲਾ ਕੇ, ਪਰ ਉਹਨੂੰ ਵੀ ਤੇਲ ਬਾਲਣਾ ਪੈਂਦਾ ਹਰ ਵਾਰੀ।
ਠੀਕ ਹੈ ਜੀ। ਅੱਛਾ ਜੀ, ਤੇਲ ਵਾਲਣਾ ਪੈਂਦਾ। ਬਾਕੀ ਆ ਠੀਕ ਹੈ, ਇੱਕ ਵਾਰੀ ਪੈਸੇ ਲੱਗ ਜਾਂਦੇ ਆ ਵੀ ਸੌਖਾ ਇਹਦਾ ਹਨਾ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਤੇ ਇਹ ਐ ਆਪਣੇ ਕਿੰਨੀ ਚੌੜਾ ਬੰਨ ਆ ਵੀ ਉੱਥੋਂ ਲੈ ਕੇ ਤੋਂ ਪਰਲੇ ਬੰਨ ਤੱਕ?
ਇਹ ਸਮਝ ਲਓ ਵੀ ਪੰਜ ਕਿੱਲਿਆਂ ਦੀ ਲਾਮ ਹੈਗੀ ਇੱਕ ਬੰਨ ਤੋਂ ਦੂਜੇ ਬੰਨ ਤੱਕ।
ਪੰਜ ਕਿੱਲਿਆਂ ਦੀ ਲਾਮ ਆ। ਮੈਂ ਕਹਿੰਦਾ ਕੈਮਰਾਮੈਨ ਜੀ ਵਿਖਾਇਓ ਜ਼ੂਮ ਕਰਕੇ, ਉਧਰੋਂ ਪਰਲਾ ਬੰਨ ਤੇ ਆਹ ਬੰਨ ਪੰਜ ਕਿੱਲੇ ਚੌੜਾ ਹੈ ਜੀ। ਤੇ ਵਿੱਚ ਆ ਧਾਰ ਦੀ ਡੂੰਘਾਈ ਕਿੰਨੀ ਕੁ ਹੋਊਗੀ?
ਧਾਰ ਦੀ ਡੂੰਘਾਈ ਪਹਿਲੋਂ ਤਾਂ ਜੀ ਹੈਗੀ ਸੀ ਲਗਭਗ ਚਾਲੀ ਕੁ ਫੁੱਟ, ਹੁਣ ਤੇ ਆ ਮਸਾਂ ਵੀਹ ਪੱਚੀ ਫੁੱਟ ਡੂੰਘਾ ਰਹਿ ਗਿਆ ਪਾਣੀ।
ਠੀਕ, ਮੰਨ ਲਓ ਵੀ ਨਵੀਂ ਮਿੱਟੀ ਆਣ ਆਣ ਕੇ ਉੱਚਾ ਹੋ ਗਿਆ ਨਾ।
ਹਾਂ, ਪਿੱਛੋਂ ਪਾਣੀ ਆਉਂਦਾ ਤੇ ਧਾਰ ਪੂਰੀ ਜਾਂਦੀ ਏ।
ਠੀਕ ਹੈ, ਠੀਕ ਹੈ ਜੀ।
ਤੇ ਗਾਂਹ ਸਰਕਾਰਾਂ ਹੁਣ ਇਹ ਜਿਹਾ ਉਸਰ ਨਹੀਂ ਕਰਦੀਆਂ ਵੀ ਖਟਾਈ ਕਰ ਜਾਣ। ਕਾਗਜ਼ਾਂ ਤੇ ਹਰ ਸਾਲ ਖਟਾਈ ਹੁੰਦੀ ਏ ਧਾਰ ਦੀ ਵੀ, ਉਹ ਟੂ ਹੈਡ ਦੀ ਵੀ, ਪਰ ਖਟਾਈ ਕਾਗਜ਼ਾਂ 'ਚ ਹੀ ਰਹਿ ਜਾਂਦੀ ਉਹ।
ਹਾਂਜੀ, ਠੀਕ ਹੈ ਜੀ। ਤੇ ਜਿਹੜਾ ਮੰਨ ਲਓ ਵੀ ਆਪਣੇ ਦੋ ਹਜ਼ਾਰ ਤੇਈ ਦੇ ਵਿੱਚ ਉਹ ਪਿਛਲੇ ਹੁਣ ਫਲੱਡ ਆਇਆ ਸੀਗਾ, ਤੇ ਉਦੋਂ ਇਹ ਸਾਰੀਆਂ ਮੰਨ ਲਓ ਫਸਲਾਂ ਬਰਬਾਦ ਹੋ ਗਈਆਂ ਨੇ ਇਹਦੇ ਵਿੱਚ, ਤੇ ਉਹਦੇ ਵਿੱਚ ਫਿਰ ਗਵਰਨਮੈਂਟ ਕੋਈ ਮੁਆਵਜ਼ਾ ਦਿੰਦੀ ਆ ਇੱਥੇ ਕਿ ਨਹੀਂ ਦਿੰਦੀ?
ਹਾਂਜੀ, ਹਾਂ, ਉਦੋਂ ਬਰਬਾਦ ਹੋ ਗਿਆ ਸੀ ਫਸਲਾਂ ਜੀ। ਨਹੀਂ ਨਹੀਂ ਨਹੀਂ, ਉਹ ਪਾਣੀ ਪਾਣੀ ਦੇ ਫਲੱਡ ਨਾਲ ਜਿਹੜਾ ਬਰਬਾਦ ਹੁੰਦਾ ਉਹਦਾ ਕੋਈ ਮੁਆਵਜ਼ਾ ਨਹੀਂ ਆਉਂਦਾ।
ਉਹਦਾ ਉਹ ਮੰਨ ਲਓ ਵੀ।
ਝੋਨੇ ਦੀ ਫਸਲ ਤੇ ਕੋਈ ਮੁਆਵਜ਼ਾ ਨਹੀਂ ਹੁੰਦਾ। ਕਣਕ ਦੇ ਵਿੱਚ ਜਿਵੇਂ ਕੋਈ ਗੜੇਮਾਰੀ ਹੋ ਗਈ, ਜਿਵੇਂ ਬਾਹਰ ਮੁਆਵਜ਼ਾ ਆਊਗਾ, ਉਹ ਅੰਦਰ ਦੀ ਪੈਲੀ ਦਾ ਵੀ ਮੁਆਵਜ਼ਾ ਆਊਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਪਰ ਜੇ ਫਲੱਡ ਨਾਲ ਕੋਈ ਵੀ ਆਪਣੇ ਫਸਲ ਨੁਕਸਾਨੀ ਜਾਂਦੀ ਹੈ ਤਾਂ ਉਹਦਾ ਕੋਈ ਮੁਆਵਜ਼ਾ ਨਹੀਂ ਮਿਲਦਾ ਅੰਦਰ।
ਠੀਕ ਠੀਕ ਹੈ ਜੀ। ਲੋ ਜੀ, ਆਪਾਂ ਚੈਨਲ ਨੂੰ ਜਿੰਨੇ ਦੇਖਦੇ ਆ ਤੁਹਾਨੂੰ ਦੱਸ ਦਈਏ ਜੀ, ਜਿਹੜਾ ਰਕਬਾ ਹੈਗਾ ਨਾ ਜੀ ਨਾਲੀ ਦਾ, ਘੱਗਰ ਦਾ, ਇਹਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਦੋ ਹਜ਼ਾਰ ਦਸ ਚ ਫਲੱਡ ਆਇਆ ਸੀ ਉਦੋਂ, ਯਾਨੀ ਕਿ ਇਹ ਟੁੱਟ ਗਈ ਸੀਗੀ ਇੱਥੋਂ ਸਾਡੇ ਏਰੀਆ ਦੇ ਵਿੱਚੋਂ, ਤੇ ਨੁਕਸਾਨ ਕਾਫੀ ਹੋ ਗਿਆ ਸੀ ਏਰੀਏ ਦੇ ਵਿੱਚ। ਤੇ ਨੁਕਸਾਨ ਚਲੋ ਆਪਣੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੀ ਘਰਾਂ ਦਾ, ਹਾਂਜੀ ਫਸਲਾਂ ਨੁਕਸਾਨੀਆਂ ਗਈਆਂ ਸੀ।
ਹਾਂ, ਫਸਲਾਂ ਨੁਕਸਾਨੀਆਂ ਗਈਆਂ ਸੀ, ਘਰ ਵਾਲੇ ਨੁਕਸਾਨੇ ਗਏ ਸੀਗੇ।
ਤੇ ਇੱਕ ਕੁਦਰਤ ਨੇ ਫਾਇਦਾ ਇਹ ਕਰਾਤਾ ਸੀਗਾ ਵੀ ਸਾਡੇ ਏਰੀਏ ਦੇ ਵਿੱਚ ਨਾ ਉਦੋਂ ਕਲਰ ਬਹੁਤ ਸੀਗਾ,
ਹਾਂ, ਕਲਰ ਧੋਪਿਆ ਗਿਆ ਸੀਗਾ।
ਕਲਰ ਸਾਰਾ ਚੱਕਿਆ ਗਿਆ, ਤੇ ਫਿਰ ਉਸ ਤੋਂ ਬਾਅਦ ਅੱਜ ਤੱਕ ਦੋ ਹਜ਼ਾਰ ਪੱਚੀ ਆ ਗਿਆ ਵੀ ਬਹੁਤ ਵਧੀਆ ਫਸਲਾਂ ਹੋ ਰਹੀਆਂ।
ਬਹੁਤ ਵਧੀਆ। ਤੁਸੀਂ ਹੁਣ ਇਹ ਆਪੇ ਹੀ ਹਿਸਾਬ ਲਾ ਲਓ ਵੀ ਬਾਹਰ ਇੱਕ ਸਾਲ ਪਾਣੀ ਆਇਆ ਦੋ ਹਜ਼ਾਰ ਦਸ ਚ ਤੇ ਫਸਲਾਂ ਦਾ ਕਿੰਨਾ ਫਾਇਦਾ ਹੋਇਆ, ਤੇ ਆਹ ਪੈਲੀਆਂ ਨੂੰ ਤਾਂ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਪਿੱਛੇ ਉੱਨੀ ਸੌ ਅਠਾਸੀ ਵਾਲੇ ਪਾਣੀ ਤੋਂ ਉਹੀ ਪਾਣੀ ਲੱਗੀ ਜਾਂਦਾ।
ਕਿੰਨਾ ਫਾਇਦਾ ਹੈ, ਸਹੀ। ਹਾਂਜੀ, ਉਹੀ ਪਾਣੀ ਕਿਉਂ ਹੁਣ ਜਿਹੜਾ ਦੋ ਹਜ਼ਾਰ ਤੇਈ ਚ ਵੀ ਆਇਆ ਸੀਗਾ, ਕਿੰਨੀ ਵਾਰੀ ਉੱਤੋਂ ਪਾਣੀ ਧੋਤਾ ਗਿਆ, ਮਿੱਟੀ ਬਦਲੀ ਗਈ।
ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ ਆਪਣੇ, ਸਮਝੋ ਵੀ ਆਇਆ ਜਗ੍ਹਾ ਤੇ ਸੋਲਰ ਪਲੇਟਾਂ ਫੁੱਟ ਕ ਵੇਖਦੀਆਂ ਸੀ ਉੱਤੋਂ।
ਆ ਲੋ ਜੀ, ਆਹ ਸੋਲਰ ਪਲੇਟ ਹੈਗੀ ਹੈ ਜੀ, ਇਹ ਫੁੱਟ ਵੇਖਦੀ ਸੀ ਤੇ ਬੰਨ ਜਮਾ ਨਵੀਂ ਮਿੱਟੀ ਤੇ ਖੜਾ ਸੀਗਾ।
ਹਾਂ, ਡੇਢ ਫੁੱਟ ਬੰਨ ਨੰਗਾ ਸੀਗਾ ਬਾਹਰਲਾ, ਵੱਡਾ ਬੰਨ ਉਹਨੇ ਸਮਝੋ ਇੱਥੋਂ ਦਸ ਫੁੱਟ ਉੱਚਾ, ਉਹ ਸਿਰਫ ਡੇਢ ਫੁੱਟ ਵੇਖਦਾ ਸੀ।
ਹਾਂਜੀ, ਡੇਢ ਫੁੱਟ ਵੇਖਦੇ, ਸੱਚੀ ਗੱਲ ਹੈ ਜੀ।
ਝਾੜ ਝੂੜ ਕੀ
ਕੀ ਰਹਿੰਦਾ ਬਾਹਰਲੀਆਂ, ਮੰਨ ਲਓ ਵੀ ਜੇ ਕੋਈ ਅਠਾਈ ਕੁਇੰਟਲ ਰਹਿੰਦੀ ਹੈ ਚੰਗੀ ਪੈਲੀ ਦੀ,
ਇੱਥੇ ਬੱਤੀ ਬੱਤੀ ਕੁਆਂਟਲ ਮੈਂ ਕਹਿੰਦਾ ਜੀ ਆ ਪੰਦਰਾਂ ਨੌ ਕੱਢੀ ਆਉਂਦੇ ਲੋਕੀ, ਬੱਤੀ ਬੱਤੀ ਕੁਆਂਟਲ ਪੰਦਰਾਂ ਨੌ ਕੱਢੀ ਆਉਂਦੇ।
ਬੱਤੀ ਬੱਤੀ ਕੁਇੰਟਲ। ਠੀਕ ਹੈ ਜੀ।
ਕਈ ਹੁਣ ਮੁੱਛਲ ਲਾਉਂਦੇ ਆ, ਪਰ ਮੁੱਛਲ ਐਵੇਂ ਆ ਵੀ ਟਾਈਮ ਬਹੁਤ ਲੈ ਜਾਂਦਾ, ਜਿੰਨੇ ਨੂੰ ਪੱਕਦਾ ਉਹਨੇ ਨੂੰ ਪਾਣੀ ਦਾ ਡਰ ਰਹਿੰਦਾ ਉੱਤੋਂ।
ਉਹ ਫਿਰ ਸਮਾਂ ਖਾਏ, ਪਾਣੀ ਦਾ ਡਰ ਰਹਿੰਦਾ। ਸਹੀ,
ਬਾਹਰ ਜੇ ਆ ਆਪਣੇ ਪੰਦਰਾਂ ਨੂੰ ਪੱਚੀ ਕੁਆਂਟਲ ਨਿਕਲਣੀ ਤੇ ਇੱਥੇ ਤੀਹ ਬੱਤੀ ਕੁਆਂਟਲ ਨਿਕਲੀ ਜਾਣੀ। ਇੱਕ ਫਿਰ ਇੱਥੇ ਕੋਈ ਖਾਦ ਸਪਰੇਅ ਉਨੀ ਨਹੀਂ ਪਾਉਣੀ ਪੈਂਦੀ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ। ਇੱਥੇ ਫਿਰ ਆਪਣੇ ਕਿੰਨੇ ਫਿਰ ਪੈ ਜਾਂਦੀ ਜੇ ਬਾਹਰ ਆਪਾਂ ਮੰਨ ਲਓ ਵੀ ਢਾਈ ਤਿੰਨ ਕੱਟੇ ਪਾਉਣੇ ਤੇ ਅੰਦਰ ਕਿੰਨੀ ਰਹਿ ਜਾਂਦੀ
ਇਹ ਸਮਝੋ ਵੀ ਦੋ ਕੁ ਗੱਟਿਆਂ 'ਚ ਤਿਆਰ ਹੋ ਜਾਣਾ ਹੈ।
ਜੀ? ਦੋ ਗੱਡਾਂ।
ਅੱਧਾ ਅੱਧਾ ਗੱਟਾ ਪਾਣੀ ਆਪਾਂ ਚਾਰ ਵਾਰੀ, ਦੋ ਕੁ ਗੱਟਿਆਂ 'ਚ ਤਿਆਰ ਹੋ ਜਾਣੀ ਸਾਰੀ ਫਸਲ।
ਠੀਕ ਹੈ ਜੀ, ਤਿਆਰ ਹੋ ਜਾਂਦੀ। ਤੇ ਬਿਮਾਰੀਆਂ ਬਮੂਰੀਆਂ ਜਿਹੜੀਆਂ ਬਾਹਰ ਆ ਨਾਲੀ ਤੋਂ ਪੈਲੀਆਂ ਜਾਂ ਅੰਦਰ ਵਾਲੀਆਂ,
ਬਾਹਰ ਦੇਖੋ ਜੀ, ਬਿਮਾਰੀ ਜ਼ਿਆਦਾ ਤੇ ਪੈਂਦੀ ਪਾਣੀ ਕਰਕੇ। ਬੂਟਾ ਤੁਰਨ ਦਾ ਮੇਨ ਕਾਰਨ ਹੀ ਪਾਣੀ ਹੁੰਦਾ। ਜੇ ਚੰਗਾ ਪਾਣੀ ਉਹਨੂੰ ਲੱਗੀ ਜਾਊਗਾ, ਬੂਟਾ ਨਾਲ ਦੇ ਨਾਲ ਤੁਰੀ ਜਾਊਗਾ।
ਪਾਣੀ ਹੁੰਦਾ ਤੁਰੀ ਜਾਊਗਾ। ਸਹੀ ਹੈ, ਸਹੀ।
ਜੇ ਪਾਣੀ ਆਪਣੇ ਮੋਟਰਾਂ ਦੇ ਪਾਣੀ ਇੱਧਰੋਂ ਦੇ ਥੋੜੇ ਜਿਹੇ ਕੰਡਮ ਹੈ, ਉਹ ਪਾਣੀ ਲਾਉਨੇ ਆ, ਉਹਨਾਂ ਤੋਂ ਗਰਮੀ ਪੈਣ ਲੱਗ ਜਾਂਦੀ ਏ, ਬੂਟੇ ਇੱਕਰਾ ਮਰ ਜਾਂਦੇ ਆ, ਮੁੜ ਕੇ ਹੌਲੇ ਹੌਲੇ ਜਾ ਕੇ ਉੱਠਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਹੁਣ ਜਿਵੇਂ ਡੱਕੇ ਲਾਏ ਆਪਾਂ ਉਵੇਂ ਤੁਰੀ ਆਉਂਦੇ ਆ, ਹੋਰ ਡੱਕਾ ਨਹੀਂ ਲਾਉਣਾ ਪੈਣਾ ਕੋਈ।
ਸਹੀ ਹੈ, ਸਹੀ ਹੈ। ਇਹ ਨਾ ਇੱਕ ਆਪਣੇ ਵਿਕਰਮ ਬਾਈ, ਜਦੋਂ ਅਸੀਂ ਆਪਣੇ ਤੇਰੇ ਇੱਥੇ ਪਈ ਤੇ ਤੁਰੇ ਹੁੰਦੇ ਸੀਗੇ, ਉਹ ਗੋਬ ਦੀ ਸੁੰਡੀ ਵਾਲੀਆਂ ਮੰਨ ਲਓ ਤਿਤਲੀਆਂ ਹੀ ਫਿਰਦੀਆਂ ਝੋਨੇ ਦੇ ਵਿੱਚ ਮਰੀਆਂ, ਇਹ ਕਿੱਥੋਂ ਮੰਨ ਲਓ ਵੀ
ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ। ਇਹ ਕੁਛ ਨਾ ਪਨੀਰੀ ਦੇ ਵਿੱਚ ਹੀ ਆਪਣੇ ਬਣ ਗਈ ਸੀਗੀ।
ਹੁਣ ਹੀ ਸਟਾਰਟਿੰਗ 'ਚ?
ਹਾਂ, ਸਟਾਰਟਿੰਗ 'ਚ ਬਣ ਗਈ ਸੀਗੀ।
ਅੱਛਾ ਜੀ,
ਤੇ ਇਹਨੂੰ ਹੁਣ ਰੀਜੈਂਟ ਪਾਈ ਸੀ ਪਨੀਰੀ ਪੱਟਣ ਤੋਂ ਤਿੰਨ ਦਿਨ ਪਹਿਲੋਂ, ਤੇ ਉਹਦੇ ਨਾਲ ਸਾਰੀ ਮਰ ਗਈ ਸੀ।
ਠੀਕ ਹੈ,
ਉਹ ਪਨੀਰੀ ਦੇ ਨਾਲ ਖੇਤ 'ਚ ਤਾਂ ਆ ਗਈ, ਪਰ ਹੁਣ ਅੱਗੇ ਹੈ ਨਹੀਂ।
ਸਾਰੀ ਮਰ ਗਈ।
ਅੱਗੇ ਹੁਣ ਤੁਸੀਂ ਕਿਤੇ ਦੇਖ ਸਕਦੇ ਹੋ, ਇੱਕ ਵੀ ਮੱਖੀ ਨਹੀਂ ਦਿਖਦੀ ਆਪਾਂ ਨੂੰ ਗੋਹ ਵਾਲੀ।
ਠੀਕ ਹੈ, ਠੀਕ, ਸਹੀ ਹੈ ਜੀ।
ਉਹ ਕੁਛ ਬਾਹਰ ਐਵੇਂ ਆ ਨਾ, ਬਾਹਰ ਹਰੀ ਚੀਜ਼ ਲੱਭਦੀ ਨਹੀਂ ਮੱਖੀ ਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਪੱਕੀਆਂ ਨੇ।
ਸਾਰਿਆਂ ਬੰਨੇ ਫਸਲਾਂ ਪੱਕੀਆਂ ਨੇ, ਪਨੀਰੀ ਜਾਂ ਬਰਸੀਨ ਲਾ ਲਓ, ਇੱਥੇ ਮੱਖੀਆਂ ਥੋੜਾ ਆਉਂਦੀ ਹੁੰਦੀ ਆਉਂਦੀ।
ਹਾਂਜੀ। ਇੱਕ ਬਾਈ ਵਿੱਕੀ ਯਾਰ, ਜਦੋਂ ਨਾ ਮੰਨ ਲਓ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਾਂ ਦੋ ਹਜ਼ਾਰ ਦਸ ਚ ਫਲੱਡ ਆਇਆ ਸੀਗਾ, ਚਲ ਦੋ ਹਜ਼ਾਰ ਦਸ ਵਾਲੇ ਨੂੰ ਛੱਡ ਦੇ, ਪਰ ਆਪਾਂ ਉਹ ਗੱਲ ਨਹੀਂ ਕਰਦੇ ਦੋ ਹਜ਼ਾਰ ਦਸ ਦੀ, ਹੁਣ ਲੇਟੈਸਟ ਕਰਦੇ ਨੇ ਦੋ ਹਜ਼ਾਰ ਤੇਈ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ
ਉਦੋਂ ਮੰਨ ਲਓ ਵੀ ਬੰਨਾਂ ਦੇ ਉੱਤੇ ਸਾਰੇ ਜਣੇ ਬੈਠੇ ਰਹੇ ਆ, ਸਾਰੇ ਜ਼ਿਮੀਂਦਾਰ ਭਰਾ ਜਾਂ ਆੜਤੀ ਜਾਂ ਦੁਕਾਨਦਾਰ, ਸਭ ਨੇ ਸੇਵਾ ਜਿੰਨੀ ਜਿਹਦੇ ਕੋਲ ਹੋਈ ਹੈ ਉਹਨਾਂ ਨੇ ਕੀਤੀ ਹੈ ਨਾ।
ਹਾਂਜੀ ਹਾਂਜੀ। ਹਾਂ, ਬੈਠੇ ਰਹੇ ਆ ਇੱਥੇ ਬਿਲਕੁਲ ਸਾਰੇ ਆਂਢੀ ਗੁਆਂਢੀ ਸਭ ਬੈਠੇ ਰਹੇ। ਬਿਲ ਬਿਲਕੁਲ ਜੀ, ਬਿਲਕੁਲ
ਲੋਕਾਂ ਦਾ ਉਦੋਂ ਇਹੀ ਕਹਿਣਾ ਸੀਗਾ ਵੀ ਧਾਰ ਦੀ ਡੂੰਘਾਈ ਵੀ ਇਹ ਡੂੰਘੀ ਹੋਵੇ ਨਾ ਤੇ ਵੀ ਸਾਨੂੰ ਖੱਜਲ ਖੁਆਰੀ ਨਾ ਹੋਵੇ, ਬੰਨ ਨਾ ਇੱਕ ਬੰਨ ਵੀ ਨਾ ਟੁੱਟੇ।
ਬਿਲਕੁਲ ਜੀ, ਬਿਲਕੁਲ ਜੀ। ਉਹਦੇ ਚ ਵੀ ਬੰਨ ਦੇ ਵਿੱਚ ਪਾਣੀ ਚੜਨ ਦੇ ਦੋ ਕਾਰਨ ਹੁੰਦੇ ਆ ਜੀ। ਇੱਕ ਤਾਂ ਚਲੋ ਕੁਛ ਲਾ ਲਓ ਵੀ ਸਰਕਾਰ ਦੀਆਂ ਕਮੀਆਂ ਨੇ, ਇਹਦੀ ਖੁਦਾਈ ਨਹੀਂ ਹੋ ਰਹੀ।
ਹੂੰ, ਠੀਕ ਹੈ।
ਕਾਫੀ ਲੰਬੇ ਟਾਈਮ ਤੋਂ ਜਦੋਂ ਦੀ ਧਾਰ ਬਣੀ ਹੈ, ਉਸ ਤੋਂ ਬਾਅਦ ਇਹਦੀ ਖੁਦਾਈ ਨਹੀਂ ਹੋਈ।
ਆਹ ਧਾਰ ਵੱਲ ਵਿਖਾਇਓ ਮਾੜਾ ਜਿਹਾ,
ਆਹ ਤੁਸੀਂ ਵਿੱਚ ਵੇਖੋ ਵੀ ਟਿੱਬੀਆਂ ਉਵੇਂ ਦਿਖਣ ਡੀਆਂ ਨੇ ਆਪਾਂ ਨੂੰ ਮਿੱਟੀ ਦੀਆਂ।
ਲੈ ਵੀ ਉੱਠ ਕੇ ਮਾੜਾ ਵਿਖਾਈ ਧਾਰ ਨੂੰ ਮਿੱਤਰਾ।
ਬਣੀ ਹੈ, ਪਿੱਛੇ ਬਣੀ ਹੈ, ਉਹ ਅੱਗੇ ਮਿੱਟੀ ਭਰੀ ਹੋਈ ਏ।
ਹੂੰ, ਆਹ ਟਿੱਬੀਆਂ ਜੀਆਂ ਵਿਖਾਈ ਜ਼ੂਮ ਕਰਕੇ ਮਾੜਾ ਜਿਹਾ। ਉਹ ਵੇਖੋ, ਉਹ ਪਈਆਂ, ਉਹ ਬਣੀਆਂ ਪਈਆਂ, ਇਹ ਚੀਜ਼ਾਂ ਡਾਫ ਲਾ ਦਿੰਦੀਆਂ ਹਨਾ।
ਇਹ ਡਾਬ ਲਾ ਦਿੰਦੀਆਂ ਕੁਛ, ਤੇ ਧਾਰ ਦੇ ਵਿੱਚ ਉਹ ਪਾਣੀ ਜਲਦੀ ਬਾਹਰ ਆ ਜਾਂਦਾ ਧਾਰ।
ਹੂੰ ਹੂੰ ਆ ਨਾਲ ਆ ਪਟਾਟੀ ਜੀ ਵੀ ਬਹੁਤ ਡਾਫ ਲਾਉਂਦੀ ਆ ਹੁਣ।
ਹਾਂਜੀ ਹਾਂਜੀ, ਇਹਦੇ ਕਰਕੇ ਨਾ ਧਾਰ ਛੇਤੀ ਭਰ ਜਾਂਦੀ ਏ।
ਨਹੀਂ ਤੇ ਜੇ ਮੰਨ ਲਓ ਵੀ ਗੌਰਮੈਂਟ ਕਿੰਨਾ ਕੁ ਖਰਚਾ ਲੱਗ ਜੂ ਸਰਕਾਰ ਦਾ ਜੇ ਇਹਨੂੰ ਡੂੰਘੀ ਕਰਨ ਦੇ ਵਿੱਚ ਗੌਰਮੈਂਟ ਹਿੱਸਾ ਪਾਵੇ ਵੀ ਕਾਹੀ ਖਰਚਾ,
ਇਹਦੀ ਗਵਰਨਮੈਂਟ ਆਪਦੀ ਪੱਕੀ ਨਿਸ਼ਾਨਦੇਹੀ ਕਰਦੇ ਵੀ ਇੱਥੇ ਤੱਕ ਧਾਰ ਹੈਗੀ ਆ ਤੇ ਇਹਦੀ ਇੰਨੀ ਖੁਦਾਈ ਕਰਨੀ ਆ, ਜ਼ਮੀਂਦਾਰਾਂ ਨੇ ਹਫਤਾ ਨਹੀਂ ਲਾਉਣਾ।
ਵੀ ਮੰਨ ਲਓ ਵੀ ਗੌਰਮੈਂਟ ਨੂੰ ਪੈਸੇ ਲਾਉਣ ਦੀ ਲੋੜ ਨਹੀਂ।
ਹਾਂ, ਗਵਰਨਮੈਂਟ ਨੂੰ ਪੈਸੇ ਲਾਉਣ ਦੀ ਲੋੜ ਨਹੀਂ, ਨਿਸ਼ਾਨਦੇਹੀ ਕਰ ਦੇਣ, ਹਫਤੇ ਹਫਤੇ ਦੇ ਵਿੱਚ ਮਿੱਟੀ ਚੱਕ ਦੇਣਗੇ ਜ਼ਮੀਂਦਾਰ, ਇੰਨੇ ਕਾਹਲੇ ਪਏ ਆ।
ਠੀਕ ਹੈ,
ਕਿਉਂ ਜ਼ਮੀਂਦਾਰ ਇੱਥੋਂ ਮਿੱਟੀ ਚੱਕ ਕੇ ਆਪਦੇ ਬਾਹਰਲੇ ਖੇਤਾਂ ਤੇ ਸੁੱਟਣਗੇ ਜਾਂ ਕੋਈ ਬਾਹਰਲੇ ਬੰਨਾਂ ਤੇ ਸੁੱਟਣਗੇ, ਬੰਨ ਦੇ ਉੱਤੇ ਪੈ ਜਾਏਗੀ ਮਿੱਟੀ, ਸਰਕਾਰ ਨੂੰ ਵੀ ਪਾਉਣ ਦੀ ਲੋੜ ਨਹੀਂ ਪੈਣੀ।
ਵੀ ਬੰਨ ਦੇ ਉੱਤੇ ਵੀ ਪੈ ਜਾਵੇ, ਚਲੋ ਸਹੀ ਹੈ ਜੀ। ਸਰਕਾਰ ਨੂੰ ਪਾਉਣ ਦੀ ਲੋੜ ਨਹੀਂ। ਤੇ ਸਰਕਾਰ ਦਾ ਇੱਕ ਫਾਇਦਾ ਇਹ ਵੀ ਹੋ ਜਾਊਗਾ ਵੀ ਕੱਲ ਨੂੰ ਖੁਦਾ ਨਾ ਖਾਸਤਾ ਆਉਣ ਵਾਲੇ ਟਾਈਮ 'ਚ ਦੁਬਾਰੋਂ ਹੜ੍ਹ ਆ ਗਿਆ, ਠੀਕ ਹੈ, ਜਿੱਥੇ ਮੁੜ ਕੇ ਆਪਣੇ ਟੁੱਟਣ ਤੋਂ ਬਾਅਦ ਜੇ ਇੰਨਾ ਪੈਕੇਜ ਵੰਡਦਾ ਵੀ ਇੰਨੇ ਕਰੋੜ ਦਾ ਨੁਕਸਾਨ ਹੋ ਗਿਆ ਏਰੀਏ ਨੂੰ, ਉਸ ਤੋਂ ਪਹਿਲਾਂ ਹੀ ਇਹਦਾ ਸੁਧਾਰ ਹੋ ਜਾਵੇ ਚੰਗਾ,
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਉਸ ਬਿਲਕੁਲ ਜੀ, ਉਸ ਤੋਂ ਪਹਿਲਾਂ ਤੇ ਇੰਤਜ਼ਾਮ ਕਰੇ ਜਾਣ ਤਾਂ ਇਹ ਨੌਬਤ ਆਉਂਦੀ ਨਹੀਂ ਟੁੱਟਣ ਦੀ।
ਇਹ ਨੌਬਤ ਆਉਂਦੀ ਨਹੀਂ।
ਤੇ ਕੁਝ ਜ਼ਮੀਂਦਾਰ ਵੀ ਲਾਲਚ ਕਰ ਲੈਂਦੇ ਆ, ਜਿਹਦੇ ਹੁਣ ਖੇਤ ਦੇ ਵਿੱਚ ਦਸ ਕਿੱਲੇ ਆ, ਉਹ ਪਹਿਲੋਂ ਦਸ ਕਿੱਲਿਆਂ ਨੂੰ ਆਪਦਾ ਬੰਨ ਬੰਨ ਲੈਂਦਾ।
ਉਹ ਹਾਂਜੀ, ਇਹ ਗੱਲ ਹੈਗੀ ਸੀ ਅੰਦਰ ਨਾ, ਮੈਂ ਆਪ ਵੇਖਿਆ ਜਦੋਂ ਬੰਨ ਬੰਨਦਾ ਵਾ ਉਦੋਂ ਜ਼ਿਆਦਾ ਟੱਕਰ ਲੱਗਦੀ ਆ, ਤੇ ਫਿਰ ਮੰਨ ਲਓ ਵੀ ਕਿਸੇ ਬੰਨੇ ਬੰਨ
ਇਹ ਗੱਲ ਹੈਗੀ ਹੈ, ਮੈਂ ਆਪ ਦੇਖੀ ਹੈ, ਬਹੁਤ ਜ਼ਿਆਦਾ ਦਿੱਕਤਾਂ ਆਉਂਦੀ, ਟੱਕਰ ਲੱਗਦੀ ਏ। ਹੁਣ ਸਾਡੇ ਤੋਂ ਅੱਗੇ ਜ਼ਮੀਂਦਾਰ ਆ, ਉਹਨੇ ਵੀ ਬੰਨ ਬੰਨ ਰੱਖਿਆ ਸੀਗਾ, ਕਈ ਪਿੱਛੇ ਫਿਰੋਜ਼ਾਬਾਦ ਦੇ ਸਾਹਮਣੇ ਬੰਨ ਬੰਨ ਰੱਖੇ ਲੋਕਾਂ ਨੇ।
ਹੂੰ ਹੈਗੇ ਸੀਗੇ, ਹੈ ਤੇ ਹੈਗੇ ਸੀ।
ਉਹ ਬੰਨ ਨਾਲ ਕੀ ਹੈ ਕਿ ਧਾਰ ਦੇ ਵਿੱਚੋਂ ਵਿੱਚੋਂ ਵਾਲਾ ਏਰੀਆ ਰਹਿ ਜਾਂਦਾ ਪਾਣੀ ਦੇ ਟੱਪਣ ਵਾਸਤੇ।
ਠੀਕ ਹੈ।
ਜਿਹੜੇ ਖੇਤਾਂ ਦੇ ਅੰਦਰਲੇ ਬੰਨ ਆ, ਉਹ ਬੰਨ ਲੈਂਦੇ ਬੰਨ ਦੇ ਬਰਾਬਰ।
ਉਹ ਬੰਨ ਲੈਂਦੇ ਬਰਾਬਰ ਤੇ ਕਿਉਂਕਿ ਪਾਣੀ ਨੂੰ ਫਿਰਨਾ ਚਾਹੀਦਾ ਖੁੱਲਾ,
ਹਾਂ, ਖੁੱਲਾ ਖੁੱਲਾ ਪਾਣੀ ਪੰਜ ਕਿੱਲਿਆਂ ਦੀ ਲਾਮ ਚ ਜਾਵੇ, ਪਾਣੀ ਚੜਦਾ ਹੀ ਨਹੀਂ।
ਚੜਦਾ ਹੀ ਨਹੀਂ,
ਇਹ ਵਿਚਾਲੇ ਜਦੋਂ ਬੰਨਾਂ ਦੀ ਡਾਫ ਲੱਗ ਜਾਂਦੀ ਹੈ, ਪਾਣੀ ਚੜਦਾ, ਧਾਰ ਚੋਂ ਬਾਹਰ ਆਉਂਦਾ, ਫੇਰ ਇਹਨੂੰ ਕਿਸੇ ਨਾ ਕਿਸੇ ਪਾਸੇ ਰਾਹ ਚਾਹੀਦਾ ਹੁੰਦਾ ਜਾਣ ਵਾਸਤੇ।
ਬਾਹਰ ਆਉਂਦਾ। ਸਹੀ ਹੈ, ਸਹੀ ਹੈ।
ਜਿੱਧਰ ਨੂੰ ਇਹਨੂੰ ਰਾਹ ਲੱਭੇਗਾ, ਇਹਨੇ ਤੇ ਜਾਣਾ ਹੀ ਹੈ।
ਹੂੰ ਵੀ ਮੰਨ ਲਓ ਵੀ ਕਿਤੇ ਨਾ ਕਿਤੇ ਜ਼ਿਮੀਂਦਾਰ ਦਾ ਵੀ ਕਸੂਰ ਹੈਗਾ ਵਾ, ਕਿਉਂਕਿ ਜਦੋਂ ਦਰਿਆ ਦੀ ਪੈਲੀ ਹੈਗੀ ਆ, ਦਰਿਆ ਦਾ ਮਤਲਬ ਇਹ ਆ ਵੀ ਤੁਹਾਡੀ ਫਸਲ ਤੁਹਾਡੇ ਘਰੇ ਆ ਗਈ ਤਾਂ ਆ ਗਈ, ਨਹੀਂ ਤੇ ਇਹਦੇ ਵਿੱਚ ਰਹਿ ਜਾਏਗੀ।
ਹਾਂਜੀ, ਇਹ ਤਾਂ ਹੈ ਜੀ ਜ਼ਮੀਂਦਾਰ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਹਾ ਤੁਸੀਂ ਬੰਨ ਲਾਓ ਲਾਓਗੇ ਤੇ ਯਾਨੀ ਕਿ ਫਿਰ ਸਾਰੇ ਏਰੀਆ ਨੂੰ ਬਾਹਰਲੀਆਂ ਜ਼ਮੀਨੀ ਪੱਧਰ ਤੇ ਵੀ ਨੁਕਸਾਨ ਹੋਊਗਾ,
ਬਿਲਕੁਲ ਜੀ, ਬਿਲਕੁਲ। ਬਾਹਰ ਵੀ ਆਪਾਂ ਬੈਠੇ ਆ, ਆਪਣੇ ਘਰ ਪਰਿਵਾਰ ਨੇ, ਆਪਣੇ ਨਿਆਣੇ ਨੇ।
ਬਾਹਰ ਵੀ ਆਪਣੇ ਘਰ। ਹਾਂਜੀ ਸਹੀ ਹੈ ਵੀ ਜਿਹੜਾ ਨੁਕਸਾਨ ਇੱਥੇ ਹੁੰਦਾ ਉਹ ਤਾਂ ਹੋਣ ਦਿਓ।
ਆ ਹੁਣ ਜਦੋਂ ਪਿਛਲਾ ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ, ਓਟੂ ਹੈਡ ਤੋਂ ਲੈ ਕੇ ਤੇ ਜੀਵਨ ਨਗਰ ਤੱਕ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਸੀ।
ਪਿੰਡਾਂ ਦੇ ਪਿੰਡ ਖਾਲੀ। ਸੱਚ ਐਤਕੀ ਡਰ ਵੀ ਸੀ ਲੋਕਾਂ ਨੂੰ ਬਹੁਤ ਜ਼ਿਆਦਾ,
ਲੋਕਾਂ ਦੇ ਇੱਕ ਘਰ ਬਹੁਤ ਡਰ ਸੀਗਾ। ਐਤਕੀ ਪਾਣੀ ਵੀ ਬਹੁਤ ਜ਼ਿਆਦਾ ਆਇਆ ਸੀਗਾ, ਲੋਕਾਂ ਨੇ ਘਰਾਂ ਚੋਂ ਸਮਾਨ ਚੱਕ ਲਿਆ ਸੀਗਾ, ਬਾਹਰ ਲੈ ਗਏ ਸੀ ਹੋਰ ਪਿੰਡਾਂ 'ਚ।
ਬਹੁਤ ਜ਼ਿਆਦਾ ਸੀ ਵਾਕਿਆ। ਹੂੰ
ਪਰ ਕੱਲੇ ਸਮਾਨ ਚੱਕਣ ਨਾਲ ਨਹੀਂ ਨਾ। ਆ ਹੁਣ ਪਿਛਲੀ ਵਾਰੀ ਜਦੋਂ ਦੋ ਹਜ਼ਾਰ ਦਸ ਚ ਪਾਣੀ ਆਇਆ, ਬਣੀ ਦੇ ਚਬਾਰਿਆਂ ਦੇ ਵਿੱਚ ਪਾਣੀ ਵੜ ਗਿਆ ਸੀਗਾ।
ਵੜ ਗਿਆ ਸੀਗਾ ਜੀ ਉਦੋਂ ਤਾਂ ਬਹੁਤ ਤਗੜਾ ਨੁਕਸਾਨ ਸੀ
ਤੇ ਹੁਣ ਉਹਨਾਂ ਬੰਦਿਆਂ ਨੂੰ ਤਾਂ ਇੱਕ ਰਾਂ ਜਿਹਨੂੰ ਸਾਰੀ ਉਮਰ ਲੱਗ ਜਾਂਦੀ ਘਰ ਪਾਉਣ ਤੇ, ਜੇ ਇੱਕ ਰਾਂ ਘਰ ਢਹਿ ਜੇ ਤੇ ਬੰਦੇ ਦਾ ਤੇ ਸਾਰੀ ਉਮਰ ਫੇਰ ਉਹੀ ਕੰਮ ਨੂੰ ਲੱਗੇ ਲੱਗ ਜੇਗੀ ਬਣਾਉਣ ਤੇ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ।
ਸਾਰੀ ਉਮਰ। ਬਿਲਕੁਲ ਵਾਕਿਆ ਸੱਚ ਗੱਲ ਹੈ ਜੀ, ਜਿਹੜਾ ਦੋ ਹਜ਼ਾਰ ਦਸ ਚ ਆਇਆ ਸੀ ਨਾ, ਉਦੋਂ ਕਿਸੇ ਨੇ ਸੋਚਿਆ ਨਹੀਂ ਸੀ ਵੀ ਇੰਨਾ ਨੁਕਸਾਨ ਹੋ ਜਾਊਗਾ।
ਨਹੀਂ ਨਹੀਂ, ਬਿਲਕੁਲ ਨਹੀਂ ਸੋਚਿਆ ਸੀ ਇੰਨਾ ਪਾਣੀ ਹੋ ਜਾਊਗਾ।
ਤੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਆਇਆ, ਹਾਲਾਂਕਿ ਪਾਣੀ ਉਦੋਂ ਡਬਲ ਸੀਗਾ, ਉਹਦੇ ਲੋਕ ਬਣੀ ਤੋਂ ਪਹਿਲਾਂ ਹੀ ਇੱਥੇ ਉਹ ਵੀ ਭੱਜ ਕੇ ਆ ਗਏ ਸੀ ਵੀ ਇੱਥੇ ਹੀ ਬਚਾ ਲਈਏ ਅਸੀਂ,
ਹਾਂਜੀ, ਬਿਲਕੁਲ, ਇੱਥੋਂ ਬਚਾ ਲਈਏ, ਘਰ ਤਾਂ ਚੱਕਣ ਚੱਕਣ ਦਾ ਤਾਂ ਮੌਕਾ ਨਹੀਂ ਮਿਲਦਾ ਉਹਨਾਂ ਨੂੰ।
ਮੌਕਾ ਹੀ ਨਹੀਂ ਮਿਲਣਾ ਜੀ ਉੱਥੇ ਤਾਂ।
ਹਾਂਜੀ, ਉਹ ਜ਼ਮੀਂਦਾਰਾਂ ਦੀ ਇਹ ਗਲਤੀਆਂ ਰਹਿੰਦੀਆਂ ਵੀ ਜਿਹਦਾ ਜਿੱਥੋਂ ਜੀ ਕਰਦਾ ਸੀਗਾ ਬੰਨ ਵੱਢ ਕੇ ਤੇ ਆਪਦੀ ਪੈਪ ਪਾ ਲੈਂਦੇ ਸੀਗੇ।
ਸੱਚੀ ਗੱਲ ਹੈ ਜੀ, ਪਾ ਲੈਂਦੇ ਸੀਗੇ,
ਉਹਦੇ ਕਰਕੇ ਵੀ ਬੰਨ ਜਿਹੜੇ ਆ ਥੋਥੇ ਹੋ ਜਾਂਦੇ, ਕਮਜ਼ੋਰ ਹੋ ਜਾਂਦੇ ਸੀਗੇ।
ਥੋਥੇ ਹੁੰਦੇ ਸੀ। ਸਹੀ ਹੈ, ਸਹੀ ਹੈ,
ਹੁਣ ਉਹ ਤਾਂ ਚਲੋ ਸਰਕਾਰ ਨੇ ਠੀਕ ਕਰਤਾ ਵੀ ਬੰਨ ਵੱਢਣ ਤੋਂ ਰੋਕ ਲਾਤੀ, ਨਹੀਂ ਤਾਂ ਜਿੱਥੇ ਜ਼ਮੀਂਦਾਰ ਦਾ ਜੀ ਕਰਦਾ ਸੀ ਆਪਦੀ ਮਾਰ ਕੇ ਟੱਪਾ ਦੇ ਪੈਪ ਟਪਾ ਲੈਂਦੇ ਸੀ।
ਰੋਕ ਲਾਤੀ। ਨਹੀਂ ਵਧੀਆ ਗੱਲ, ਪੈਪ ਟਪਾ ਲੈਂਦਾ ਸੀ ਉਹ, ਪੈਪ ਤਾਂ ਟਪਾਉਣ ਦਾ ਲਾਲਚ ਹੁੰਦਾ ਸੀ ਵੀ ਪਾਣੀ ਇੱਥੇ ਖੁੱਲਾ ਆ, ਵੀ ਬਾਹਰ ਵਾਲੇ ਝੋਨੇ 'ਚ ਪਾਣੀ ਇੱਥੋਂ ਦਾ ਪਾ ਲਈਏ, ਵੀ ਜਿਹਦੇ ਨਾਲ ਫਿਰ ਬਾਅਦ ਚ ਵੀ ਨੁਕਸਾਨ ਜ਼ਿਆਦਾ ਹੋ ਜਾਂਦਾ ਸੀਗਾ।
ਹਾਂਜੀ, ਆ ਅੰਦਰ ਦਾ ਪਾਣੀ ਬਾਹਰ ਲਿਜਾਣ ਵਾਸਤੇ। ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਜਾਂਦਾ ਸੀ। ਉਹਦੇ ਕਰਕੇ ਹੁਣ ਇਹ ਹੈ ਵੀ ਬੰਨ ਦਾ ਰੋਕ ਲਾਇਆ, ਪਰ ਥੋੜਾ ਮਿੱਟੀ ਦਾ ਹੋ ਜੇ ਇੰਤਜ਼ਾਮ ਤੇ ਉਹਦੇ ਨਾਲ ਜ਼ਮੀਂਦਾਰ ਵੀ ਸੌਖਾ ਹੋ ਜੂ।
ਲਓ ਜੀ, ਹਾਂਜੀ ਹਾਂ ਸਹੀ। ਲਓ ਜੀ, ਸਾਡੀ ਵੀਡੀਓ ਹੋ ਜਾਣੀ ਵੱਡੀ ਤੇ ਅੱਜ ਦਾ ਆਪਣੇ ਵੀਡੀਓ ਰੋਕ ਦਿੰਦੇ ਆ ਇੱਥੇ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਵਿਕਰਮ ਜੀ ਨਾਲ ਫੇਰ ਗੱਲਬਾਤ ਕਰਾਂਗੇ ਕਿਸੇ ਦਿਨ ਖੁੱਲਾ ਟਾਈਮ ਲੈ ਕੇ। ਬਾਈ ਵੀ ਕੰਮ ਨੂੰ ਲੱਗਿਆ ਹੋਇਆ ਸੀਗਾ ਤੇ ਤੁਹਾਨੂੰ ਝੋਨੇ ਦੇ ਨਾਲ ਨਾਲ ਜਿਹੜਾ ਆਪਣੇ ਫਲੱਡੀ ਆਪਣੇ ਦਰਿਆ ਵਾ ਘੱਗਰ ਦਾ, ਇਹ ਤੁਹਾਨੂੰ ਵਿਖਾਇਆ ਜੀ। ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ।